ਨਾ ਕੋਈ ਚੋਰੀ ਸੀ, ਨਾ ਕਦੇ ਕਿਸੇ ਦਾ ਬਲਾਤਕਾਰ ਹੋਇਆ, ਜਾਣੇ ਇੱਕ ਵਧੀਆ ਪ੍ਰਸ਼ਾਸਨ ਚਲਾਇਆ। ਸਾਰੇ ਸੰਸਾਰ ਦੇ ਮੁਲਕ ਇੱਕ ਦੂਸਰੇ ਦੇ ਆਪੋਜੀਟ ਖੜ੍ਹੇ ਹੋਏ, ਲੜਾਈਆਂ ਲੜੀਆਂ ਆਪ ਵਿੱਚ ਦੀ ਸਾਰੇ ਦੇਸ਼ਾਂ ਨੇ। ਉਸ ਸਮੇਂ ਇੱਕ ਰੌਥ ਚਾਈਲਡ ਨਾਂ ਦਾ ਫੈਮਿਲੀ, ਜਿਸ ਨੇ ਪੂਰੇ ਸੰਸਾਰ ਦੇ ਦੇਸ਼ਾਂ ਨੂੰ ਫੰਡਿੰਗ ਕਰੀ। ਲੇਕਿਨ ਮਹਾਰਾਜਾ ਰਣਜੀਤ ਸਿੰਘ ਇੱਕ ਅਜਿਹਾ ਸ਼ਾਸਕ ਸੀ ਜਿਸ ਨੇ ਇਸ ਨੂੰ ਠੁਕਰਾਇਆ। ਦੂਜਾ ਸੀ ਨਪੋਲੀਅਨ, ਉਸ ਨੇ ਵੀ ਇਸ ਨੂੰ ਠੁਕਰਾਇਆ। ਉਸ ਰੌਥ ਚਾਈਲਡ ਫੈਮਿਲੀ ਨੇ ਉਹਨਾਂ ਦਾ ਫਾਇਦਾ ਉਠਾਉਂਦੇ ਹੋਏ ਫੰਡਿੰਗ ਕਰੀ, ਬਹੁਤ ਪੈਸਾ ਕਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਸੂਬਾ ਪ੍ਰਧਾਨ Tringle Party Of Punjab, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਪੰਜਾਬ ਦੇ ਹਰ ਇੱਕ ਨਾਗਰਿਕ ਨਾਲ ਹੈ, ਕਿਉਂਕਿ Tringle Party Of Punjab ਨੇ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕੀਤਾ। ਇਹ ਕੋਈ ਨਵੀਂ ਗੱਲ ਨਹੀਂ ਹੈ। ਪਹਿਲਾਂ ਵੀ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਹੋਇਆ ਕਰਦਾ ਸੀ। ਉਸ ਸਮੇਂ ਵੀ ਮਹਾਰਾਜਾ ਰਣਜੀਤ ਸਿੰਘ ਨੇ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕੀਤਾ, ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਨੂੰ ਵੀ ਫਾਲੋ ਕੀਤਾ। ਬਰਾਬਰਤਾ ਦੀ ਗੱਲ ਕਰੀ, ਡਿਸਿਪਲਨ ਦੀ ਗੱਲ ਕਰੀ, ਮੈਨੇਜਮੈਂਟ ਦੀ ਗੱਲ ਕਰੀ। ਇਸ ਲਈ ਉਹਨਾਂ ਦਾ ਰਾਜ ਭਾਗ ਵਧੀਆ ਰਿਹਾ, ਕਿਉਂਕਿ ਉਹਨਾਂ ਨੇ ਆਪਣੇ ਰਾਜ ਦੇ ਵਿੱਚ ਲੋਕਾਂ ਦੀ ਭਲਾਈ ਲਈ ਹੀ ਕੰਮ ਕੀਤੇ। ਉਸ ਦੇ ਰਾਜ ਵਿੱਚ ਕੋਈ ਵੀ ਕ੍ਰਾਈਮ ਨਹੀਂ ਸੀ, ਨਾ ਕੋਈ ਚੋਰੀ ਸੀ, ਨਾ ਕਦੇ ਕਿਸੇ ਦਾ ਬਲਾਤਕਾਰ ਹੋਇਆ, ਜਾਣੇ ਇੱਕ ਵਧੀਆ ਪ੍ਰਸ਼ਾਸਨ ਚਲਾਇਆ ਮਹਾਰਾਜਾ ਰਣਜੀਤ ਸਿੰਘ ਨੇ। ਉਸ ਸਮੇਂ ਪਹਿਲੀ ਵਰਲਡ ਵਾਰ ਸ਼ੁਰੂ ਹੋਈ, ਜਿਸ ਦੇ ਵਿੱਚ ਸਾਰੇ ਸੰਸਾਰ ਦੇ ਮੁਲਕ ਇੱਕ ਦੂਸਰੇ ਦੇ ਆਪੋਜਿਟ ਖੜ੍ਹੇ ਹੋਏ, ਲੜਾਈਆਂ ਲੜੀਆਂ ਆਪ ਦੀ ਸਾਰੇ ਦੇਸ਼ਾਂ ਨੇ। ਉਸ ਸਮੇਂ ਇੱਕ ਰੌਥ ਚਾਈਲਡ ਨਾਂ ਦਾ ਫੈਮਿਲੀ, ਜਿਸ ਨੇ ਪੂਰੇ ਸੰਸਾਰ ਦੇ ਦੇਸ਼ਾਂ ਨੂੰ ਫੰਡਿੰਗ ਕਰੀ, ਕਿਉਂਕਿ ਉਸ ਸਮੇਂ 'ਤੇ ਦੇਸ਼ਾਂ ਨੂੰ ਲੋੜ ਸੀ ਪੈਸੇ ਦੀ, ਕਿਉਂਕਿ ਗੋਲਾ ਬਰੂਦ ਹਥਿਆਰ ਉਦੋਂ ਚਾਹੀਦੇ ਸੀ। ਉਸ ਰੌਥ ਚਾਈਲਡ ਫੈਮਿਲੀ ਨੇ ਉਹਨਾਂ ਦਾ ਫਾਇਦਾ ਉਠਾਉਂਦੇ ਹੋਏ ਫੰਡਿੰਗ ਕਰੀ, ਬਹੁਤ ਪੈਸਾ ਕਮਾਇਆ। ਲੇਕਿਨ ਮਹਾਰਾਜਾ ਰਣਜੀਤ ਸਿੰਘ ਇੱਕ ਅਜਿਹਾ ਸ਼ਾਸਕ ਸੀ ਜਿਸ ਨੇ ਇਸ ਨੂੰ ਠੁਕਰਾਇਆ। ਦੂਜਾ ਸੀ ਨਪੋਲੀਅਨ, ਉਸ ਨੇ ਵੀ ਇਸ ਨੂੰ ਠੁਕਰਾਇਆ, ਕਿਉਂਕਿ ਫੰਡਿੰਗ ਦੀ ਉਹਨਾਂ ਨੂੰ ਲੋੜ ਹੀ ਨਹੀਂ ਸੀ। ਇਸੇ ਹੀ ਤਰ੍ਹਾਂ ਜਿਹੜੀ ਸਾਡੀ party Tringle Party Of Punjab ਅਸੀਂ ਬਣਾਈ ਹੈਗੀ ਆ, ਇਹਦੇ ਵਿੱਚ ਵੀ ਇਸ ਤਰ੍ਹਾਂ ਦਾ ਹੀ ਰਾਜ ਭਾਗ ਹੋਵੇਗਾ, ਇਸ ਤਰ੍ਹਾਂ ਦਾ ਹੀ ਸ਼ਾਸਨ ਹੋਵੇਗਾ, ਜਾਣੀ ਕਿ ਉਸੇ ਦੀ ਤਰਜ਼ 'ਤੇ ਹੀ ਇਹ ਅਸੀਂ Tringle Party Of Punjab ਬਣਾਈ ਆ, ਜਿਹੜੀ ਕਿ ਲੋਕਾਂ ਸਾਹਮਣੇ ਅਸੀਂ ਸਾਡੇ ਏਜੰਡੇ ਜਿਹੜੇ ਹੈਗੇ ਅਸੀਂ ਲੈ ਕੇ ਆ ਰਹੇ ਹਾਂ। ਪੰਜਾਬ ਦੇ ਸਾਰੇ ਨਾਗਰਿਕਾਂ ਨੂੰ, ਲੋਕਾਂ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ ਤੁਹਾਡੇ ਮਨ ਦੇ ਜੋ ਵੀ ਖਿਆਲ ਹੈ, ਤੁਸੀਂ ਤੁਹਾਨੂੰ ਕੀ ਚਾਹੀਦਾ ਹੈ। ਜਿਸ ਤਰ੍ਹਾਂ ਪੰਜਾਬ ਦੇ ਕੋਈ ਬਹੁਤੇ ਵਧੀਆ ਹਾਲਾਤ ਨਹੀਂ ਹਨ, ਇਹਨਾਂ ਦੇ ਵਿੱਚ ਸੁਧਾਰ ਕੀਤਾ ਜਾਵੇ। ਦੂਜੀ ਗੱਲ ਹਰ ਇੱਕ ਦੇ ਮਨ ਵਿੱਚ ਹੁੰਦੀ ਆ ਵੀ ਪਾਰਟੀਆਂ ਨਵੀਆਂ ਆਉਂਦੀਆਂ, ਚਲੀਆਂ ਜਾਂਦੀਆਂ, ਫੰਡ ਇਕੱਠਾ ਕਰਦੇ ਆ, ਚਲੇ ਜਾਂਦੇ ਆ, ਪੱਲੇ ਲੋਕਾਂ ਦੇ ਕੁਝ ਨਹੀਂ ਪੈਂਦਾ। ਸਾਡੀ ਪਾਰਟੀ ਦਾ ਪਹਿਲਾ ਹੀ ਏਜੰਡਾ ਹੈ ਵੀ ਅਸੀਂ ਕਿਸੇ ਤੋਂ ਫੰਡਿੰਗ ਨਹੀਂ ਲਵਾਂਗੇ। ਪਾਰਟੀ ਦੇ ਨਾਂ 'ਤੇ ਸਾਡਾ ਕੋਈ ਵੀ ਬੈਂਕ ਅਕਾਊਂਟ ਨਹੀਂ ਹੋਵੇਗਾ। ਅਗਰ ਪਾਰਟੀ ਦੀ ਰਜਿਸਟ੍ਰੇਸ਼ਨ ਕਰਾਉਣ ਵੇਲੇ ਕੋਈ ਫਾਰਮੈਲਿਟੀ ਪੂਰੀ ਕਰਨੀ ਪਈ, ਉਸ ਦਾ ਅਕਾਊਂਟ ਹੋ ਸਕਦਾ ਹੈ, ਲੇਕਿਨ ਫੰਡਿੰਗ ਅਸੀਂ ਕਦੇ ਵੀ ਕਿਸੇ ਤੋਂ ਵੀ ਨਹੀਂ ਲਵਾਂਗੇ। ਇੱਕ ਜਾਣੇ ਕਿ ਲੋਕਾਂ ਦੇ ਦਿਮਾਗ 'ਚ ਗੱਲ ਹੁੰਦੀ ਹੈਗੀ, ਅਸੀਂ ਲੋਕਾਂ ਦੇ ਅਸੀਂ ਪੰਜਾਬ ਦੇ ਨਾਗਰਿਕਾਂ ਨੂੰ ਇੱਕ ਬੇਨਤੀ ਕਰਦੇ ਹੈਗੇ ਹਾਂ ਵੀ ਤੁਸੀਂ ਸਾਡੇ ਪਾਰਟੀ ਦੇ ਏਜੰਡਿਆਂ ਬਾਰੇ ਵੱਧ ਤੋਂ ਵੱਧ ਜਾਣੂ ਹੋਵੋ, ਸ਼ੇਅਰ ਕਰੋ, ਲੋਕਾਂ ਨੂੰ ਦੱਸੋ, ਤੁਸੀਂ ਸਾਨੂੰ ਫੋਨ ਕਰੋ, ਮੀਟਿੰਗਾਂ ਕਰੋ, ਸੈਮੀਨਾਰ ਕਰੋ, ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਹਾਡੇ ਮਨ ਦੇ ਵਿੱਚ ਕੋਈ ਕੁਐਸਚਨ ਹੈ, ਤੁਸੀਂ ਕਮੈਂਟਾਂ ਰਾਹੀਂ ਤੁਸੀਂ ਸਾਨੂੰ ਦੱਸ ਸਕਦੇ ਹੋ।
ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ। ਸਾਡੀ ਪਾਰਟੀ ਦਾ YouTube channel Tringle Party Of Punjab ਅਤੇ ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ, ਜਿਸ ਨੂੰ ਤੁਸੀਂ ਸ਼ੇਅਰ ਕਰੋ, ਫਾਲੋ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।